Canada ਵਿੱਚ ਵੱਖਵਾਦੀ ਹਮਾਇਤੀਆਂ ਦੇ ਵੱਲੋਂ ਮੁੜ ਖੜਕਾ ਦੜਕਾ ਕੀਤੇ ਜਾਣ ਦੇ ਆਸਾਰ ਹੋ ਰਹੇ ਨੇ। ਜੀ ਹਾਂ, ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਲਗਾਏ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਾਂ ਦੌਰਾਨ ਰੋਸ ਵਿਖਾਵਿਆਂ ਦੇ ਖਦਸ਼ੇ ਨੂੰ ਦੇਖਦਿਆਂ ਪੀਲ ਰੀਜਨਲ ਪੁਲਿਸ ਨੇ ਤਿਆਰੀ ਕਰ ਲਈ ਹੈ। ਇਨਸਾਗਾ ਦੀ ਰਿਪੋਰਟ ਮੁਤਾਬਕ ਨਜਾਇਜ਼ ਹਥਿਆਰ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਇੰਦਰਜੀਤ ਸਿੰਘ ਗੋਸਲ ਦੇ ਵੱਲੋਂ ਇੱਕ ਆਨਲਾਈਨ ਪੋਸਟ ਰਾਹੀਂ ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਅਤੇ Brampton ਦੇ ਭਾਰਤ ਮਾਤਾ ਮੰਦਿਰ ਵਿਖੇ ਭਾਰਤੀ ਕੌਂਸਲੇਟ ਅਧਿਕਾਰੀਆਂ ਦੀ ਸਿਟੀਜ਼ਨ ਅਰੈਸਟ ਦਾ ਸੱਦਾ ਦਿੱਤਾ ਗਿਆ। ਪਰ ਦੂਜੇ ਪਾਸੇ ਟੋਰਾਂਟੋ ਸਥਿਤ ਭਾਰਤੀ ਕੌਂਸਲੇਟ ਵੱਲੋਂ ਸੋਧੇ ਹੋਏ ਪ੍ਰੋਗਰਾਮਾਂ ਦੇ ਤਹਿਤ Brampton ਦਾ ਪਹਿਲਾ ਲਾਈਫ ਸਰਟੀਫਿਕੇਟ ਕੈਂਪ 5 ਨਵੰਬਰ ਨੂੰ ਟਿੰਬਰਲੇਨ ਡਰਾਈਵ ਉੱਤੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਲਾਉਣ ਦਾ ਐਲਾਨ ਕੀਤਾ ਗਿਆ ਹੈ। ਇਸ ਮਗਰੋਂ 6 ਨਵੰਬਰ ਨੂੰ ਦੂਜੇ ਕੈਂਪ Brampton ਦੇ ਗੋਰ ਰੋਡ ਉੱਤੇ ਸਥਿਤ ਹਿੰਦੂ ਸਭਾ ਮੰਦਿਰ ਦੇ ਵਿੱਚ ਹੋਵੇਗਾ। ਉਧਰ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਰੋਸ ਵਿਖਾਵਿਆਂ ਦੀ ਯੋਜਨਾ ਬਾਰੇ ਪਤਾ ਲੱਗਣ ਮਗਰੋਂ ਪੁਲਿਸ ਅਫਸਰਾਂ ਦੀ ਤੈਨਾਤੀ ਵਧਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਦੌਰਾਨ ਨਿਊਯਾਰਕ ਸ਼ਹਿਰ ਦੇ ਮੇਅਰ ਦੀ ਕੁਰਸੀ ਨੇੜੇ ਪਹੁੰਚ ਚੁੱਕੇ ਜ਼ੋਹਰਾਨ ਮਮਦਾਨੀ ਚੋਣ ਪ੍ਰਚਾਰ ਦੌਰਾਨ ਸ਼ੁੱਕਰਵਾਰ ਨੂੰ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਭਾਰਤ ਸਰਕਾਰ ਉੱਤੇ ਘੱਟ ਗਿਣਤੀਆਂ ਦੇ ਵਿਰੁੱਧ ਹਿੰਸਕ ਨੀਤੀਆਂ ਅਖਤਿਆਰ ਕਰਨ ਦਾ ਦੋਸ਼ ਲਗਾਇਆ। ਮਮਦਾਨੀ ਨੇ ਕਿਹਾ ਕਿ ਮੇਅਰ ਐਰਿਕ ਐਡਮਜ਼ ਨੇ ਹਰ ਚੀਜ਼ ਮਹਿੰਗੀ ਕਰਦਿਆਂ ਸ਼ਹਿਰ ਦੇ ਵਿੱਚ ਰਹਿਣਾ ਦੁੱਭਰ ਕਰ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਭਾਰਤ ਸਰਕਾਰ ਦੇ ਨਾਲ ਨਜ਼ਦੀਕੀਆਂ ਵਧਾਈਆਂ, ਜੋ ਸਾਡੀ ਕਮਿਊਨਿਟੀ ਵਿਰੁੱਧ ਹਿੰਸਕ ਨੀਤੀ ਅਖਤਿਆਰ ਕਰ ਰਹੀਆਂ ਨੇ। ਮਮਦਾਨੀ ਦੇ ਬਿਆਨ ਉੱਤੇ ਸਖਤ ਇਤਰਾਜ਼ ਪ੍ਰਗਟਾਉਂਦਿਆਂ ਰਾਜ ਸਭਾ ਮੈਂਬਰ ਪ੍ਰਿਯੰਕਾ ਚਤੁਰਵੇਦੀ ਨੇ ਕਿਹਾ ਕਿ ਨਿਊਯਾਰਕ ਸ਼ਹਿਰ ਦੇ ਲੋਕ ਕਿਸ ਨੂੰ ਮੇਅਰ ਚੁਣਦੇ ਨੇ, ਇਸ ਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ, ਪਰ ਜ਼ੋਹਰਾਨ ਮਮਦਾਨੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿਹਾ ਉਹ ਪਰੇਸ਼ਾਨੀਆਂ ਪੈਦਾ ਕਰ ਰਹੀਆਂ ਨੇ। ਦੱਸ ਦਈਏ ਕਿ ਰਾਸ਼ਟਰਪਤੀ ਡੋਨਲਡ ਟਰੰਪ ਜ਼ੋਹਰਾਨ ਅਤੇ ਇਸਲਾਮੀ ਕੱਟੜਪੰਥੀ ਦਾ ਨਜ਼ਦੀਕੀ ਹੋਣ ਬਾਰੇ ਦੋਸ਼ ਲਾ ਚੁੱਕੇ ਨੇ। ਬੀਤੀ 18 ਅਕਤੂਬਰ ਨੂੰ ਮਮਦਾਨੀ ਅਤੇ ਬਰੁਕਲਿਨ ਦੇ ਇਮਾਮ ਸਿਰਾਜ ਵਹਾਜ ਦੀ ਤਸਵੀਰ ਸਾਹਮਣੇ ਆਈ ਤੇ ਸਿਰਾਜ ਦੇ ਵਿਰੁੱਧ 1993 ਵਿੱਚ ਵਰਲਡ ਟ੍ਰੇਡ ਸੈਂਟਰ ਉੱਤੇ ਬੰਬਾਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ। ਜ਼ੋਹਰਾਨ ਮਮਦਾਨੀ ਭਾਰਤੀ ਮੂਲ ਦੀ ਫਿਲਮ ਸਾਜ਼ ਮੀਰਾ ਨਾਇਰ ਦੇ ਬੇਟੇ ਨੇ, ਜਿਨ੍ਹਾਂ ਦਾ ਜਨਮ ਯੁਗਾਂਡਾ ਦੇ ਵਿੱਚ ਹੋਇਆ ਅਤੇ ਕਾਲਜ ਦੀ ਪੜ੍ਹਾਈ ਮੁਕੰਮਲ ਕਰਨ ਦੇ ਮਗਰੋਂ 2018 ਦੇ ਵਿੱਚ ਜ਼ੋਹਰਾਨ ਨੂੰ ਅਮਰੀਕਾ ਦੀ ਨਾਗਰਿਕਤਾ ਮਿਲ ਗਈ ਅਤੇ 2 ਸਾਲ ਬਾਅਦ ਕੁਈਨਜ਼ ਦੀ ਐਸਟੋਰੀਆ ਸੀਟ ਤੋਂ ਨਿਊਯਾਰਕ ਅਸੈਂਬਲੀ ਦੀ ਚੋਣ ਜਿੱਤ ਲਈ। ਮੇਅਰ ਦੀ ਚੋਣ ਦੇ ਵਿੱਚ ਉਹਨਾਂ ਦੀ ਜਿੱਤ 96% ਪੱਕੀ ਮੰਨੀ ਜਾ ਰਹੀ ਅਤੇ ਵਿਰੋਧੀ ਉਮੀਦਵਾਰ ਐਂਡਰਿਊ ਕੂਮੋ ਪਹਿਲਾਂ ਹੀ ਆਖ ਚੁੱਕੇ ਨੇ ਕਿ ਚੋਣ ਹਾਰੇ ਤਾਂ ਨਿਊਯਾਰਕ ਛੱਡ ਕੇ ਫਲੋਰੀਡਾ ਚਲੇ ਜਾਣਗੇ। Canada ਵਿੱਚ ਵੱਖਵਾਦੀ ਹਮਾਇਤੀਆਂ ਦੇ ਵੱਲੋਂ ਮੁੜ ਖੜਕਾ ਦੜਕਾ ਕੀਤੇ ਜਾਣ ਦੇ ਆਸਾਰ ਹੋ ਰਹੇ ਨੇ। ਜੀ ਹਾਂ, ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਲਗਾਏ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਾਂ ਦੌਰਾਨ ਰੋਸ ਵਿਖਾਵਿਆਂ ਦੇ ਖਦਸ਼ੇ ਨੂੰ ਦੇਖਦਿਆਂ ਪੀਲ ਰੀਜਨਲ ਪੁਲਿਸ ਨੇ ਤਿਆਰੀ ਕਰ ਲਈ ਹੈ।
ਇਨਸਾਗਾ ਦੀ ਰਿਪੋਰਟ ਮੁਤਾਬਕ ਨਜਾਇਜ਼ ਹਥਿਆਰ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਇੰਦਰਜੀਤ ਸਿੰਘ ਗੋਸਲ ਦੇ ਵੱਲੋਂ ਇੱਕ ਆਨਲਾਈਨ ਪੋਸਟ ਰਾਹੀਂ ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਅਤੇ Brampton ਦੇ ਭਾਰਤ ਮਾਤਾ ਮੰਦਿਰ ਵਿਖੇ ਭਾਰਤੀ ਕੌਂਸਲੇਟ ਅਧਿਕਾਰੀਆਂ ਦੀ ਸਿਟੀਜ਼ਨ ਅਰੈਸਟ ਦਾ ਸੱਦਾ ਦਿੱਤਾ ਗਿਆ। ਪਰ ਦੂਜੇ ਪਾਸੇ ਟੋਰਾਂਟੋ ਸਥਿਤ ਭਾਰਤੀ ਕੌਂਸਲੇਟ ਵੱਲੋਂ ਸੋਧੇ ਹੋਏ ਪ੍ਰੋਗਰਾਮਾਂ ਦੇ ਤਹਿਤ Brampton ਦਾ ਪਹਿਲਾ ਲਾਈਫ ਸਰਟੀਫਿਕੇਟ ਕੈਂਪ 5 ਨਵੰਬਰ ਨੂੰ ਟਿੰਬਰ ਲੇਨ ਡਰਾਈਵ ਉੱਤੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਲਾਉਣ ਦਾ ਐਲਾਨ ਕੀਤਾ ਗਿਆ ਹੈ। ਇਸ ਮਗਰੋਂ 6 ਨਵੰਬਰ ਨੂੰ ਦੂਜੇ ਕੈਂਪ Brampton ਦੇ ਗੋਰ ਰੋਡ ਉੱਤੇ ਸਥਿਤ ਹਿੰਦੂ ਸਭਾ ਮੰਦਿਰ ਦੇ ਵਿੱਚ ਹੋਵੇਗਾ। ਉਧਰ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਰੋਸ ਵਿਖਾਵਿਆਂ ਦੀ ਯੋਜਨਾ ਬਾਰੇ ਪਤਾ ਲੱਗਣ ਮਗਰੋਂ ਪੁਲਿਸ ਅਫਸਰਾਂ ਦੀ ਤੈਨਾਤੀ ਵਧਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਦੌਰਾਨ ਨਿਊਯਾਰਕ ਸ਼ਹਿਰ ਦੇ ਮੇਅਰ ਦੀ ਕੁਰਸੀ ਨੇੜੇ ਪਹੁੰਚ ਚੁੱਕੇ ਜ਼ੋਹਰਾਨ ਮਮਦਾਨੀ ਚੋਣ ਪ੍ਰਚਾਰ ਦੌਰਾਨ ਸ਼ੁੱਕਰਵਾਰ ਨੂੰ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਭਾਰਤ ਸਰਕਾਰ ਉੱਤੇ ਘੱਟ ਗਿਣਤੀਆਂ ਦੇ ਵਿਰੁੱਧ ਹਿੰਸਕ ਨੀਤੀਆਂ ਅਖਤਿਆਰ ਕਰਨ ਦਾ ਦੋਸ਼ ਲਗਾਇਆ। ਮਮਦਾਨੀ ਨੇ ਕਿਹਾ ਕਿ ਮੇਅਰ ਐਰਿਕ ਐਡਮਜ਼ ਨੇ ਹਰ ਚੀਜ਼ ਮਹਿੰਗੀ ਕਰਦਿਆਂ ਸ਼ਹਿਰ ਦੇ ਵਿੱਚ ਰਹਿਣਾ ਦੁੱਭਰ ਕਰ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਭਾਰਤ ਸਰਕਾਰ ਦੇ ਨਾਲ ਨਜ਼ਦੀਕੀਆਂ ਵਧਾਈਆਂ, ਜੋ ਸਾਡੀ ਕਮਿਊਨਿਟੀ ਵਿਰੁੱਧ ਹਿੰਸਕ ਨੀਤੀ ਅਖਤਿਆਰ ਕਰ ਰਹੀਆਂ ਨੇ। ਮਮਦਾਨੀ ਦੇ ਬਿਆਨ ਉੱਤੇ ਸਖਤ ਇਤਰਾਜ਼ ਪ੍ਰਗਟਾਉਂਦਿਆਂ ਰਾਜ ਸਭਾ ਮੈਂਬਰ ਪ੍ਰਿਯੰਕਾ ਚਤੁਰਵੇਦੀ ਨੇ ਕਿਹਾ ਕਿ ਨਿਊਯਾਰਕ ਸ਼ਹਿਰ ਦੇ ਲੋਕ ਕਿਸ ਨੂੰ ਮੇਅਰ ਚੁਣਦੇ ਨੇ, ਇਸ ਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ, ਪਰ ਜ਼ੋਹਰਾਨ ਮਮਦਾਨੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿਹਾ, ਉਹ ਪਰੇਸ਼ਾਨੀਆਂ ਪੈਦਾ ਕਰ ਰਹੀਆਂ ਨੇ। ਦੱਸਦੀਏ ਕਿ ਰਾਸ਼ਟਰਪਤੀ ਡੋਨਲਡ ਟਰੰਪ ਜ਼ੋਹਰਾਨ ਅਤੇ ਇਸਲਾਮੀ ਕੱਟੜਪੰਥੀ ਦਾ ਨਜ਼ਦੀਕੀ ਹੋਣ ਬਾਰੇ ਦੋਸ਼ ਲਾ ਚੁੱਕੇ ਨੇ। ਬੀਤੀ 18 ਅਕਤੂਬਰ ਨੂੰ ਮਮਦਾਨੀ ਅਤੇ ਬਰੁਕਲਿਨ ਦੇ ਇਮਾਮ ਸਿਰਾਜ ਵਹਾਜ ਦੀ ਤਸਵੀਰ ਸਾਹਮਣੇ ਆਈ ਤੇ ਸਿਰਾਜ ਦੇ ਵਿਰੁੱਧ 1993 ਵਿੱਚ ਵਰਲਡ ਟ੍ਰੇਡ ਸੈਂਟਰ ਉੱਤੇ ਬੰਬਾਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ। ਜ਼ੋਹਰਾਨ ਮਮਦਾਨੀ ਭਾਰਤੀ ਮੂਲ ਦੀ ਫਿਲਮ ਸਾਜ਼ ਮੀਰਾ ਨਾਇਰ ਦੇ ਬੇਟੇ ਨੇ, ਜਿਨ੍ਹਾਂ ਦਾ ਜਨਮ ਯੁਗਾਂਡਾ ਦੇ ਵਿੱਚ ਹੋਇਆ ਅਤੇ ਕਾਲਜ ਦੀ ਪੜ੍ਹਾਈ ਮੁਕੰਮਲ ਕਰਨ ਦੇ ਮਗਰੋਂ 2018 ਦੇ ਵਿੱਚ ਜ਼ੋਹਰਾਨ ਨੂੰ ਅਮਰੀਕਾ ਦੀ ਨਾਗਰਿਕਤਾ ਮਿਲ ਗਈ ਅਤੇ 2 ਸਾਲ ਬਾਅਦ ਕੁਈਨਜ਼ ਦੀ ਐਸਟੋਰੀਆ ਸੀਟ ਤੋਂ ਨਿਊਯਾਰਕ ਅਸੈਂਬਲੀ ਦੀ ਚੋਣ ਜਿੱਤ ਲਈ। ਮੇਅਰ ਦੀ ਚੋਣ ਦੇ ਵਿੱਚ ਉਹਨਾਂ ਦੀ ਜਿੱਤ 96% ਪੱਕੀ ਮੰਨੀ ਜਾ ਰਹੀ ਅਤੇ ਵਿਰੋਧੀ ਉਮੀਦਵਾਰ ਐਂਡਰਿਊ ਕੂਮੋ ਪਹਿਲਾਂ ਹੀ ਆਖ ਚੁੱਕੇ ਨੇ ਕਿ ਚੋਣ ਹਾਰੇ ਤਾਂ ਨਿਊਯਾਰਕ ਛੱਡ ਕੇ ਫਲੋਰੀਡਾ ਚਲੇ ਜਾਣਗੇ। Canada ਵਿੱਚ ਵੱਖਵਾਦੀ ਹਮਾਇਤੀਆਂ ਦੇ ਵੱਲੋਂ ਮੁੜ ਖੜਕਾ ਦੜਕਾ ਕੀਤੇ ਜਾਣ ਦੇ ਆਸਾਰ ਹੋ ਰਹੇ ਨੇ। ਜੀ ਹਾਂ, ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਲਗਾਏ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਾਂ ਦੌਰਾਨ ਰੋਸ ਵਿਖਾਵਿਆਂ ਦੇ ਖਦਸ਼ੇ ਨੂੰ ਦੇਖਦਿਆਂ ਪੀਲ ਰੀਜਨਲ ਪੁਲਿਸ ਨੇ ਤਿਆਰੀ ਕਰ ਲਈ ਹੈ। ਇਨਸਾਗਾ ਦੀ ਰਿਪੋਰਟ ਮੁਤਾਬਕ ਨਜਾਇਜ਼ ਹਥਿਆਰ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਇੰਦਰਜੀਤ ਸਿੰਘ ਗੋਸਲ ਦੇ ਵੱਲੋਂ ਇੱਕ ਆਨਲਾਈਨ ਪੋਸਟ ਰਾਹੀਂ ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਅਤੇ Brampton ਦੇ ਭਾਰਤ ਮਾਤਾ ਮੰਦਿਰ ਵਿਖੇ ਭਾਰਤੀ ਕੌਂਸਲੇਟ ਅਧਿਕਾਰੀਆਂ ਦੀ ਸਿਟੀਜ਼ਨ ਅਰੈਸਟ ਦਾ ਸੱਦਾ ਦਿੱਤਾ ਗਿਆ। ਪਰ ਦੂਜੇ ਪਾਸੇ ਟੋਰਾਂਟੋ ਸਥਿਤ ਭਾਰਤੀ ਕੌਂਸਲੇਟ ਵੱਲੋਂ ਸੋਧੇ ਹੋਏ ਪ੍ਰੋਗਰਾਮਾਂ ਦੇ ਤਹਿਤ Brampton ਦਾ ਪਹਿਲਾ ਲਾਈਫ ਸਰਟੀਫਿਕੇਟ ਕੈਂਪ 5 ਨਵੰਬਰ ਨੂੰ ਟਿੰਬਰ ਲੇਨ ਡਰਾਈਵ ਉੱਤੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਲਾਉਣ ਦਾ ਐਲਾਨ ਕੀਤਾ ਗਿਆ ਹੈ। ਇਸ ਮਗਰੋਂ 6 ਨਵੰਬਰ ਨੂੰ ਦੂਜੇ ਕੈਂਪ Brampton ਦੇ ਗੋਰ ਰੋਡ ਉੱਤੇ ਸਥਿਤ ਹਿੰਦੂ ਸਭਾ ਮੰਦਿਰ ਦੇ ਵਿੱਚ ਹੋਵੇਗਾ।
ਉਧਰ ਪੀਲ ਰੀਜਨਲ ਪੁਲਿਸ ਨੇ ਕਿਹਾ ਹੈ ਕਿ ਰੋਸ ਵਿਖਾਵਿਆਂ ਦੀ ਯੋਜਨਾ ਬਾਰੇ ਪਤਾ ਲੱਗਣ ਮਗਰੋਂ ਪੁਲਿਸ ਅਫਸਰਾਂ ਦੀ ਤੈਨਾਤੀ ਵਧਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਦੌਰਾਨ ਨਿਊਯਾਰਕ ਸ਼ਹਿਰ ਦੇ ਮੇਅਰ ਦੀ ਕੁਰਸੀ ਨੇੜੇ ਪਹੁੰਚ ਚੁੱਕੇ ਜ਼ੋਹਰਾਨ ਮਮਦਾਨੀ ਚੋਣ ਪ੍ਰਚਾਰ ਦੌਰਾਨ ਸ਼ੁੱਕਰਵਾਰ ਨੂੰ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਭਾਰਤ ਸਰਕਾਰ ਉੱਤੇ ਘੱਟ ਗਿਣਤੀਆਂ ਦੇ ਵਿਰੁੱਧ ਹਿੰਸਕ ਨੀਤੀਆਂ ਅਖਤਿਆਰ ਕਰਨ ਦਾ ਦੋਸ਼ ਲਗਾਇਆ। ਮਮਦਾਨੀ ਨੇ ਕਿਹਾ ਕਿ ਮੇਅਰ ਐਰਿਕ ਐਡਮਜ਼ ਨੇ ਹਰ ਚੀਜ਼ ਮਹਿੰਗੀ ਕਰਦਿਆਂ ਸ਼ਹਿਰ ਦੇ ਵਿੱਚ ਰਹਿਣਾ ਦੁੱਭਰ ਕਰ ਦਿੱਤਾ ਹੈ ਅਤੇ ਇਸ ਦੇ ਨਾਲ ਹੀ ਭਾਰਤ ਸਰਕਾਰ ਦੇ ਨਾਲ ਨਜ਼ਦੀਕੀਆਂ ਵਧਾਈਆਂ, ਜੋ ਸਾਡੀ ਕਮਿਊਨਿਟੀ ਵਿਰੁੱਧ ਹਿੰਸਕ ਨੀਤੀ ਅਖਤਿਆਰ ਕਰ ਰਹੀਆਂ ਨੇ। ਮਮਦਾਨੀ ਦੇ ਬਿਆਨ ਉੱਤੇ ਸਖਤ ਇਤਰਾਜ਼ ਪ੍ਰਗਟਾਉਂਦਿਆਂ ਰਾਜ ਸਭਾ ਮੈਂਬਰ ਪ੍ਰਿਯੰਕਾ ਚਤੁਰਵੇਦੀ ਨੇ ਕਿਹਾ ਕਿ ਨਿਊਯਾਰਕ ਸ਼ਹਿਰ ਦੇ ਲੋਕ ਕਿਸ ਨੂੰ ਮੇਅਰ ਚੁਣਦੇ ਨੇ, ਇਸ ਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ, ਪਰ ਜ਼ੋਹਰਾਨ ਮਮਦਾਨੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿਹਾ, ਉਹ ਪਰੇਸ਼ਾਨੀਆਂ ਪੈਦਾ ਕਰ ਰਹੀਆਂ ਨੇ। ਦੱਸ ਦਈਏ ਕਿ ਰਾਸ਼ਟਰਪਤੀ ਡੋਨਲਡ ਟਰੰਪ ਜ਼ੋਹਰਾਨ ਅਤੇ ਇਸਲਾਮੀ ਕੱਟੜਪੰਥੀ ਦਾ ਨਜ਼ਦੀਕੀ ਹੋਣ ਬਾਰੇ ਦੋਸ਼ ਲਾ ਚੁੱਕੇ ਨੇ। ਬੀਤੀ 18 ਅਕਤੂਬਰ ਨੂੰ ਮਮਦਾਨੀ ਅਤੇ ਬਰੁਕਲਿਨ ਦੇ ਇਮਾਮ ਸਿਰਾਜ ਵਹਾਜ ਦੀ ਤਸਵੀਰ ਸਾਹਮਣੇ ਆਈ ਤੇ ਸਿਰਾਜ ਦੇ ਵਿਰੁੱਧ 1993 ਵਿੱਚ ਵਰਲਡ ਟ੍ਰੇਡ ਸੈਂਟਰ ਉੱਤੇ ਬੰਬਾਰੀ ਦੀ ਸਾਜ਼ਿਸ਼ ਕਰਨ ਦੇ ਦੋਸ਼ ਲੱਗੇ ਸਨ। ਜ਼ੋਹਰਾਨ ਮਮਦਾਨੀ ਭਾਰਤੀ ਮੂਲ ਦੀ ਫਿਲਮ ਸਾਜ਼ ਮੀਰਾ ਨਾਇਰ ਦੇ ਬੇਟੇ ਨੇ, ਜਿਨ੍ਹਾਂ ਦਾ ਜਨਮ ਯੁਗਾਂਡਾ ਦੇ ਵਿੱਚ ਹੋਇਆ ਅਤੇ ਕਾਲਜ ਦੀ ਪੜ੍ਹਾਈ ਮੁਕੰਮਲ ਕਰਨ ਦੇ ਮਗਰੋਂ 2018 ਦੇ ਵਿੱਚ ਜ਼ੋਹਰਾਨ ਨੂੰ ਅਮਰੀਕਾ ਦੀ ਨਾਗਰਿਕਤਾ ਮਿਲ ਗਈ ਅਤੇ 2 ਸਾਲ ਬਾਅਦ ਕੁਈਨਜ਼ ਦੀ ਐਸਟੋਰੀਆ ਸੀਟ ਤੋਂ ਨਿਊਯਾਰਕ ਅਸੈਂਬਲੀ ਦੀ ਚੋਣ ਜਿੱਤ ਲਈ। ਮੇਅਰ ਦੀ ਚੋਣ ਦੇ ਵਿੱਚ ਉਹਨਾਂ ਦੀ ਜਿੱਤ 96% ਪੱਕੀ ਮੰਨੀ ਜਾ ਰਹੀ ਅਤੇ ਵਿਰੋਧੀ ਉਮੀਦਵਾਰ ਐਂਡਰਿਊ ਕੂਮੋ ਪਹਿਲਾਂ ਹੀ ਆਖ ਚੁੱਕੇ ਨੇ ਕਿ ਚੋਣ ਹਾਰੇ ਤਾਂ ਨਿਊਯਾਰਕ ਛੱਡ ਕੇ ਫਲੋਰੀਡਾ ਚਲੇ ਜਾਣਗੇ। Canada ਵਿੱਚ ਵੱਖਵਾਦੀ ਹਮਾਇਤੀਆਂ ਦੇ ਵੱਲੋਂ ਮੁੜ ਖੜਕਾ ਦੜਕਾ ਕੀਤੇ ਜਾਣ ਦੇ ਆਸਾਰ ਹੋ ਰਹੇ ਨੇ। ਜੀ ਹਾਂ, ਭਾਰਤੀ ਹਾਈ ਕਮਿਸ਼ਨ ਦੇ ਵੱਲੋਂ ਲਗਾਏ ਜਾ ਰਹੇ ਲਾਈਫ ਸਰਟੀਫਿਕੇਟ ਕੈਂਪਾਂ ਦੌਰਾਨ ਰੋਸ ਵਿਖਾਵਿਆਂ ਦੇ ਖਦਸ਼ੇ ਨੂੰ ਦੇਖਦਿਆਂ ਪੀਲ ਰੀਜਨਲ ਪੁਲਿਸ ਨੇ ਤਿਆਰੀ ਕਰ ਲਈ ਹੈ। ਇਨਸਾਗਾ ਦੀ ਰਿਪੋਰਟ ਮੁਤਾਬਕ ਨਜਾਇਜ਼ ਹਥਿਆਰ ਰੱਖਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੋ ਚੁੱਕੇ ਇੰਦਰਜੀਤ ਸਿੰਘ ਗੋਸਲ ਦੇ ਵੱਲੋਂ ਇੱਕ ਆਨਲਾਈਨ ਪੋਸਟ ਰਾਹੀਂ ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਅਤੇ Brampton ਦੇ ਭਾਰਤ ਮਾਤਾ ਮੰਦਿਰ ਵਿਖੇ ਭਾਰਤੀ ਕੌਂਸਲੇਟ ਅਧਿਕਾਰੀਆਂ ਦੀ ਸਿਟੀਜ਼ਨ ਅਰੈਸਟ ਦਾ ਸੱਦਾ ਦਿੱਤਾ ਗਿਆ। ਪਰ ਦੂਜੇ ਪਾਸੇ ਟੋਰਾਂਟੋ ਸਥਿਤ ਭਾਰਤੀ ਕੌਂਸਲੇਟ ਵੱਲੋਂ ਸੋਧੇ ਹੋਏ ਪ੍ਰੋਗਰਾਮਾਂ ਦੇ ਤਹਿਤ Brampton ਦਾ ਪਹਿਲਾ ਲਾਈਫ ਸਰਟੀਫਿਕੇਟ ਕੈਂਪ।